Singh Sahib ji ਨੇ ਮਤੇ ਪੜ੍ਹੇ ਹੈ ਕਿ ਜਥੇਦਾਰਾਂ ਨੂੰ ਲਾਉਣਾ, ਜਥੇਦਾਰਾਂ ਨੂੰ ਵਿਦਾਇਗੀ ਦੇਣੀ। ਅੱਜ ਤੱਕ ਅਸੀਂ 100 ਸਾਲ ਚ ਵਿਧਾਨ ਵੀ ਨਹੀਂ ਕੋਈ ਬਣਾ ਸਕੇ। ਕਿੱਡੇ ਅਫਸੋਸ ਦੀ ਗੱਲ ਹੈ। ਸਾਡਾ ਇੱਕ ਵਿਧਾਨ ਹੋਣਾ ਚਾਹੀਦਾ ਕਿ ਸਿੰਘ ਸਾਹਿਬਾਨ ਕਿਵੇਂ ਲਾਏ ਜਾਂਦੇ ਐ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੇ ਬਚਨ ਅੱਗੇ ਹਰ ਸਿੱਖ ਦਾ ਸਿਰ ਝੁਕਦਾ। ਉਹਨਾਂ ਨੇ ਜਥੇਦਾਰ ਅਕਾਲ ਤਖਤ ਦੇ ਵਿਧਾਨ ਦੀ ਵਿਆਖਿਆ ਕੀਤੀ ਹੈ। ਉਹ ਕਹਿੰਦੇ ਜਥੇਦਾਰ ਅਕਾਲ ਤਖਤ ਕਿਵੇਂ ਲੱਗਦਾ, ਉਹਨਾਂ ਦੀ ਆਡੀਓ ਰਿਕਾਰਡਿੰਗ ਸੁਣ ਲਓ ਜਦੋਂ ਮਰਜ਼ੀ ਤੁਸੀਂ। ਉਹ ਕਹਿੰਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਚਾਰੇ ਤਖਤਾਂ ਦੇ ਜਥੇਦਾਰ, ਪੰਜਵਾਂ ਜਿਹਨੂੰ ਬਣਾਉਣਾ ਉਹ ਜਥੇਦਾਰ ਨਹੀਂ, ਚਾਰੇ ਤਖਤਾਂ ਦੇ ਜਥੇਦਾਰ, ਸਮੁੱਚੀਆਂ ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸਿੰਘ ਸਭਾਵਾਂ, ਸਭਾ ਸੁਸਾਇਟੀਆਂ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਉਹ ਸਿਰ ਜੋੜ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠਣਗੇ ਔਰ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਉਸ ਸਿੰਘ ਦਾ ਨਾਮ ਉੱਥੇ ਸਾਰਿਆਂ ਵਿੱਚ ਤਜਵੀਜ਼ ਕੀਤਾ ਜਾਏਗਾ ਕਿ ਇਸ ਸਿੰਘ ਨੂੰ ਜਥੇਦਾਰ ਦੀ ਪਦਵੀ ਦੇ ਯੋਗ ਸਮਝਿਆ ਜਾਂਦਾ ਹੈ, ਇਸ ਲਈ ਇਸ ਦੀ ਨਿਯੁਕਤੀ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਅਗਲੀ ਕਾਰਵਾਈ ਕਰੇ। ਉਹ ਮਤਾ ਫੇਰ ਵਰਕਿੰਗ ਕਮੇਟੀ ਵਿੱਚ, ਫੇਰ ਐਗਜ਼ੈਕਟਿਵ ਦੇ ਵਿੱਚ ਜਾਂਦਾ, ਉਸ ਤੋਂ ਬਾਅਦ ਫਿਰ ਜਥੇਦਾਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਲਿਆ ਕੇ ਅਰਦਾਸ, ਸ਼੍ਰੀ ਮੁਖਵਾਕ ਅਤੇ ਦਸਤਾਰਾਂ ਦੇ ਕੇ ਇਸ ਪਦਵੀ ਤੇ ਸੁਭਾਇਮਾਨ ਕੀਤਾ ਜਾਂਦਾ। ਮੈਨੂੰ ਦੱਸੋ ਕਿ ਆ ਜਿਹੜੇ ਪਿਛਲੇ ਦਿਨੀ ਜਥੇਦਾਰ ਲਾਏ ਆ, ਕਿਹੜੇ ਨਿਯਮਾਵਲੀ ਦੇ ਅਧੀਨ ਇਹਨਾਂ ਨੂੰ ਲਾਇਆ ਗਿਆ? ਕਿਹੜਾ ਸਿਧਾਂਤ ਉੱਥੇ ਦੇਖਿਆ ਗਿਆ? ਜਥੇਦਾਰ ਇਸ ਤਰ੍ਹਾਂ ਲੱਗਦੇ ਹੁੰਦੇ ਆ ਜਿਵੇਂ ਲਾਏ ਗਏ ਆ? ਮੈਂ ਇੱਕ ਬੇਨਤੀ ਕਰਦਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਾਂ ਤਖਤ ਨਹੀਂ ਮੰਨਦੇ, ਉਹਨੂੰ ਮੀਰੀ ਪੀਰੀ ਦੇ ਧੰਨ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਨਹੀਂ ਅਸੀਂ ਮੰਨ ਰਹੇ, ਮਨੋਂ ਨਹੀਂ ਮੰਨਦੇ, ਨਾ ਅਸੀਂ ਕੇਸਗੜ੍ਹ ਸਾਹਿਬ ਨੂੰ, ਨਾ ਦਮਦਮਾ ਸਾਹਿਬ ਨੂੰ। ਜੇ ਸਾਡੇ ਮਨ ਵਿੱਚ ਗੁਰੂ ਹਰਗੋਬਿੰਦ ਸਾਹਿਬ ਦਾ ਭੈ ਹੋਵੇ, ਸ਼੍ਰੀ ਅਕਾਲ ਤਖਤ ਸਾਹਿਬ ਲਈ ਹਜ਼ਾਰਾਂ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਖਾਲਸਾ ਜੀ, ਉੱਥੇ ਹਜ਼ਾਰਾਂ ਸ਼ਹੀਦਾਂ ਦਾ ਪਹਿਰਾ, ਇੱਥੇ ਪੰਜ ਪਿਆਰਿਆਂ ਦੇ ਸਿਰਾਂ ਦੇ ਪਵਿੱਤਰ ਖੂਨ ਡੁੱਲੇ ਐ, ਇੱਥੇ ਸ਼ਹੀਦਾਂ ਦਾ ਨਿਵਾਸ ਹੈ। ਇਹ ਸ਼ਹੀਦੀ ਸ਼ਕਤੀ ਸਥਲ ਹਨ ਗੁਰੂ ਘਰ ਦੇ। ਧੰਨ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਤਖਤ ਹੈ। ਇਹਨਾਂ ਤਖਤਾਂ ਦੀ ਸ਼ਕਤੀ ਸੀ ਕਿ ਦਿੱਲੀ ਦਾ ਤਖਤ ਇਸ ਤਖਤ ਨਾਲ ਟਕਰਾਇਆ ਤੇ ਉਸ ਸਮੇਂ ਦੇ ਹਾਕਮਾਂ ਦੀ ਅੱਜ ਜੜ ਨਹੀਂ ਦੁਨੀਆ ਵਿੱਚ ਕਿਸੇ ਨੂੰ ਲੱਭਦੀ।
ਉੱਥੇ ਤੁਹਾਡੀ ਨਾ ਮੇਰੀ ਕੋਈ ਗੱਲ ਨਹੀਂ, ਅਸੀਂ ਆਵਾਜ਼ ਉਠਾਵਾਂਗੇ, ਚੁੱਪ ਵੀ ਕਰ ਜਾਂਗੇ, ਪਰ ਜਿਸ ਦਿਨ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਇਨਸਾਫ ਨਿਆਂ ਕੀਤਾ, ਜਿਸ ਦਿਨ ਕਲਗੀਆਂ ਵਾਲੇ ਨੇ ਇਨਸਾਫ ਕੀਤਾ, ਉਸ ਦਿਨ ਮੈਂ ਇਹ ਗੱਲ ਗੁਰੂ ਸਾਹਿਬ ਦੀ ਹਜ਼ੂਰੀ 'ਚ ਨਿਮਰਤਾ ਨਾਲ ਕਹਿਣਾ, ਤੁਹਾਡੇ ਕੋਲੇ ਲੋਕ ਵੀ ਨਹੀਂ ਰਹਿਣਾ, ਪਰਲੋਕ ਵੀ ਨਹੀਂ ਰਹਿਣਾ ਉਸ ਦਿਨ।